ਬੜਾ ਫੇਮਸ ਹੋ ਰਿਹਾ ਬ੍ਰਾਂਡ ਇਹ ਟੌਪ ਮਿਲਕ, VETPARK company ਦਾ ਬ੍ਰਾਂਡ ਹੈ। ਟੌਪ ਮਿਲਕ, ਟੌਪ ਮਿਲਕ ਕੀਤੀ ਪਈ ਹੈ। ਟੌਪ ਮਿਲਕ ਦਾ ਜਿਹੜਾ ਸਟਾਕ ਹੈ ਬਾਈ ਕੋਲੇ ਰੁਪਾਲ ਮੈਡੀਕੋ ਸਾਹਨੇਵਾਲ, ਫੁੱਲ ਫਲੈਜ ਜਿਹੜਾ ਟੌਪ ਮਿਲਕ ਦਾ ਸਟਾਕ ਆ ਗਿਆ। ਹਾਂਜੀ ਰੁਪਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਰੁਪਾਲ ਜੀ, ਕਿਵੇਂ ਟੌਪ ਮਿਲਕ, ਟੌਪ ਮਿਲਕ ਕਰਾਈ ਜਾਂਦੇ ਹੋ?
ਬਹੁਤ ਵਧੀਆ ਰਿਜ਼ਲਟ ਆ ਬਈ VETPARK company ਦਾ ਟੌਪ ਮਿਲਕ ਦਾ। ਬਾਕੀ ਪ੍ਰੋਡਕਟਾਂ ਦਾ ਵੀ ਬਹੁਤ ਵਧੀਆ ਰਿਜ਼ਲਟ ਆ।
ਹਾਂਜੀ।
ਪਰ ਇਸ ਚੀਜ਼ ਨੇ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਦਿੱਤਾ। ਜਿਹੜਾ ਡੰਗਰ ਦੁੱਧ ਨਹੀਂ ਤਾਰਦਾ, ਦੁੱਧ ਘੱਟ ਆ ਜਿਹਦਾ, ਬਹੁਤ ਜਲਦੀ ਦੁੱਧ ਤੇ ਆਉਂਦਾ ਵਾ, ਦੁੱਧ ਉਹਦਾ ਵਾਧਾ ਬਹੁਤ ਵਧੀਆ।
ਸੋ ਕੀ ਕਹਿੰਦੇ ਗਾਹਕ ਆ ਕੇ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ, ਤਸੱਲੀ ਵਾਲਾ ਕੰਮ ਆ, ਆਪਣੇ ਬਹੁਤ ਸੇਲ ਆ ਇਹਦੀ। ਇਸ ਕੰਪਨੀ ਹਰ ਪ੍ਰੋਡਕਟ ਦੀ ਬਹੁਤ ਸੇਲ ਆ। ਇਹ ਸਪੈਸ਼ਲੀ ਇਹ ਰਿਜ਼ਲਟ ਬਹੁਤ ਵਧੀਆ ਆਇਆ ਇਹਦਾ।
ਬਾਈ ਜੀ ਦਾ ਕਹਿਣਾ ਕਿ ਕੋਈ ਤੋੜ ਨਹੀਂ ਹੈਗਾ ਟੌਪ ਮਿਲਕ ਦਾ, ਸੋ ਫੁੱਲ ਰਿਜ਼ਲਟ ਹੈ। ਇੱਕ ਵਾਰ ਵਰਤ ਕੇ ਦੇਖੋ ਟੌਪ ਮਿਲਕ ਮਿਲਕ ਬੂਸਟਰ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਪਸ਼ੂ ਡੋਕੇ ਕਰਦਾ, ਟੁੱਟਵਾਂ ਦੁੱਧ ਦਿੰਦਾ, ਖੜਦਾ ਨਹੀਂ, ਮਿਲਦਾ ਨਹੀਂ, ਲੱਤਾਂ ਮਾਰਦਾ, ਟੱਪਦਾ। ਸੋ ਉਹਦੇ ਲਈ ਜਿਹੜਾ ਇਹ ਪ੍ਰੋਡਕਟ ਹੈ ਟੌਪ ਮਿਲਕ, ਬਹੁਤ ਵਧੀਆ ਰਿਜ਼ਲਟ ਹੈਗਾ ਜੀ ਇਹਦਾ। ਔਰ ਦੂਜਾ ਜਿਹੜਾ ਹੈ, ਪਸ਼ੂਆਂ ਨੂੰ ਦੁੱਧ ਤੇ ਲੈ ਕੇ ਜਾਂਦਾ। ਜਿਹੜਾ ਪਸ਼ੂ ਕਿਸੇ ਵੀ ਬਿਮਾਰੀ ਕਰਕੇ ਦੁੱਧ ਘਟ ਗਿਆ, ਆਪਾਂ ਦੇਖਦੇ ਹਾਂ ਮਸਟੈਟਿਸ ਆ ਗਈ, ਦੁੱਧ ਘਟ ਜਾਂਦਾ, ਜਾਂ ਹੋਰ ਕੋਈ ਵੀ ਸਮੱਸਿਆ ਪਸ਼ੂ 'ਚ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਪਸ਼ੂ ਦੁੱਧ ਘਟਦਾ, ਤਾਂ ਉਹਦੇ ਲਈ ਟੌਪ ਮਿਲਕ ਮਿਲਕ ਬੂਸਟਰ ਹੈ, ਜੋ ਕਿ ਦੁੱਧ ਤਾਰਨ ਤੇ ਦੁੱਧ ਵਧਾਉਣ ਵਾਸਤੇ ਹੈ। ਨਾਲ ਹੈ ਸਾਡਾ ਬਫ ਗਰੋ ਐਚ। ਬਫ ਗਰੋ ਐਚ ਦੀ 2 ਲੀਟਰ ਦੀ ਪੈਕਿੰਗ ਆ ਗਈ ਹੋਈ ਹੈ, ਜਿਹੜਾ ਕਿ ਲੇਵੇ ਦੀ ਗਰੋਥ ਦੇ ਲਈ ਹੈ। ਪਸ਼ੂਆਂ ਨੂੰ ਸੂਣ ਤੋਂ ਪਹਿਲਾਂ, ਸੂਣ ਤੋਂ ਬਾਅਦ ਵੀ ਆਪਾਂ ਦੇ ਸਕਦੇ ਹਾਂ। ਸੋ ਠੀਕ ਹੈ ਰੁਪਾਲ ਜੀ ਫਿਰ।